ਜਿਹੜੀਆਂ ਸੂਰਤਾਂ ਚੜ੍ਹਨ ਸਵਾਰੀਆਂ ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ, ਚੁੱਪਚਾਪ ਸੌਂ ਗਈਆਂ ਚਿਖਾ ਉੱਤੇ, ਮੁਖੋਂ ਸੀ ਨਾ ਕਰਦੀਆਂ ਵੇਖੀਆਂ ਮੈਂ। ਜ਼ੁਲਫਾਂ ਜਿਹੜੀਆਂ ਅਤਰ ਦੇ ਨਾਲ ਭਰੀਆਂ, ਘਾਸ ਵਾਂਗਰਾਂ ਸੜਦੀਆਂ ਵੇਖੀਆਂ ਮੈਂ। ਘੋੜੀ ਕਾਠ ਦੀ ਚੜ੍ਹ ਪਰਦੇਸ ਗਈਆਂ, ਮੁੜ ਕੇ ਸ਼ਹਿਰ ਨਾ ਵੜਦੀਆਂ ਵੇਖੀਆਂ ਮੈਂ। ਬੁਟਾਹਰੀ ਵਾਲੇ ਕਵੀਸ਼ਰੀ ਜਥੇ ਦੀ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਕਈ ਵਾਰ ਆਪਣੇ ਮਾਪਿਆਂ ਨੂੰ ਇਹ ਗੱਲ ਕਹਿੰਦਿਆਂ ਸੁਣਿਆ ਹੈ ਤੇ ਕਈ ਵਾਰ ਅਸੀਂ ਇਹ ਗੱਲ ਆਪਣੇ ਬੱਚਿਆਂ ਦੇ ਨਾਲ ਸਾਂਝੀ ਕੀਤੀ ਹੈ ਕਿ ਜਿਤਨੇ ਤੁਸੀਂ ਨਿਕੰਮੇ ਹੋ, ਜਿਤਨੇ ਤੁਸੀਂ ਆਲਸੀ ਹੋ, ਜਿਤਨੇ ਤੁਸੀਂ ਕੰਮ ਚੋਰ ਹੋ, ਜੇ ਮੈਂ ਨਾ ਹੋਵਾਂ ਤੇ ਤੁਸੀਂ ਸਾਰੇ ਭੁੱਖੇ ਮਰ ਜਾਓ। ਸਾਡੇ ਮਾਪੇ ਸਾਨੂੰ ਇਹ ਗੱਲ ਕਹਿੰਦੇ ਸਨ ਤੇ ਸਾਡੇ ਨਗਰ ਦੇ, ਸਾਡੇ ਹਲਕੇ ਦੇ, ਸਾਡੇ ਸੂਬੇ ਦੇ, ਸਾਡੇ ਦੇਸ਼ ਦੇ ਰਾਜਨੀਤਿਕ ਲੀਡਰ ਅਕਸਰ ਆਪਣੇ ਭਾਸ਼ਣਾਂ ਵਿੱਚ ਇਹ ਗੱਲ ਕਹਿੰਦੇ ਨੇ ਕਿ ਜੇ ਮੈਂ ਨਾ ਹੋਵਾਂ ਤੇ ਫਿਰ ਪਿੰਡ ਦਾ, ਹਲਕੇ ਦਾ, ਸੂਬੇ ਦਾ, ਦੇਸ਼ ਦਾ ਵਿਕਾਸ ਨਹੀਂ ਜੇ ਹੋਣਾ ਸੀ। ਤੇ ਇਹ ਗੱਲ ਆਪਣੇ ਪਿੰਡ ਤੇ ਪਰਿਵਾਰ ਨੂੰ ਕਹਿਣ ਵਾਲੇ ਜੇ ਮੈਂ ਨਾ ਹੋਵਾਂ, ਇੱਕ ਦਿਨ ਆਪਣੇ ਸਾਹਾਂ ਦੀ ਤੰਦ ਤੋੜ ਕੇ ਇਸ ਸੰਸਾਰ ਤੋਂ ਸਦਾ ਲਈ ਰੁਖਸਤ ਹੋ ਜਾਂਦੇ ਨੇ। ਫਿਰ ਕਿਸੇ ਪਿੰਡ, ਨਗਰ, ਸ਼ਹਿਰ, ਕਸਬੇ ਦੀ ਇੱਕ ਨੁੱਕਰੇ ਉਹ ਢਾਈ ਮੁੱਠਾਂ ਸਵਾਹ ਦੀਆਂ ਬਣ ਕੇ ਰਹਿ ਜਾਂਦੇ ਨੇ। ਤੇ ਫਿਰ ਇੱਕ ਪੌਣ ਦਾ, ਹਵਾ ਦਾ ਬੁੱਲਾ ਆਉਂਦਾ ਏ, ਉਹ ਢਾਈ ਮੁੱਠਾਂ ਸਵਾਹ ਨੂੰ, ਉਸ ਰਾਖ ਨੂੰ ਉਡਾ ਕੇ ਲੈ ਜਾਂਦਾ ਹੈ। ਤੇ ਜਿਹੜੇ ਕਹਿੰਦੇ ਸਨ ਜੇ ਮੈਂ ਨਾ ਹੋਵਾਂ, ਫਿਰ ਉਹ ਬੀਤ ਗਏ ਦੀ, ਉਹ ਗੁਜ਼ਰ ਗਏ ਦੀ ਗੱਲ ਹੋ ਜਾਂਦੇ ਨੇ। ਤੇ ਜੇ ਕਿਸੇ ਨੂੰ ਮੇਰੀ ਗੱਲ ਤੇ ਸ਼ੱਕ ਹੈ, ਡਾਊਟ ਹੈ, ਤੇ ਆਪਣੇ ਪੜਦਾਦਿਆਂ ਤੇ ਪੜਨਾਨਿਆਂ ਦਾ ਨਾਮ ਯਾਦ ਕਰਕੇ ਵੇਖ ਲਓ। ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਵਿਸਾਰ ਚੁੱਕੇ ਹਾਂ, ਅਸੀਂ ਉਹਨਾਂ ਨੂੰ ਭੁੱਲ ਚੁੱਕੇ ਹਾਂ। ਤੇ ਮਨੁੱਖ ਦਾ ਅਸਲੀ ਤੇ ਆਖਰੀ ਘਰ ਇਹ ਸ਼ਮਸ਼ਾਨ ਘਾਟ, ਇਹ ਕਬਰਸਤਾਨ, ਇਹ ਸਿਵੇ ਤੇ ਮੜੀਆਂ ਨੇ। ਆਓ, ਇਹਨਾਂ ਵਿੱਚ ਆਉਣ ਤੋਂ ਪਹਿਲਾਂ ਆਪਣਾ ਮਨੁੱਖੀ ਫਰਜ਼ ਅਦਾ ਕਰ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।